ਆਪਣੇ ਦੋਸਤਾਂ ਦੇ ਨਾਲ।
ਤਾਈਓ ਲੈ ਕੇ ਗਏ। ਇਹਨਾਂ ਦਾ ਟਾਈਮ ਤਾਂ ਜਿਹਦੀ ਚਾਬੀ ਗੱਡੀ ਹੁੰਦੀ ਆ, ਉਹਦੇ ਕੋਲ ਵੀ ਜਲਦੀ ਨਹੀਂ ਖੁੱਲ੍ਹਦੀ, ਜਿੰਨੀ ਜਲਦੀ ਉਹ ਖੋਲ੍ਹ ਕੇ ਲੈ ਗਈ।
ਗਲੀ ਦੇ ਬਾਹਰ ਪੰਜ ਮਿੰਟ ਪਹਿਲਾਂ ਖੜ੍ਹੀ ਕੀਤੀ ਹੋਂਡਾ ਸਿਟੀ ਕਾਰ ਸਿਰਫ ਵੀਹ ਸੈਕਿੰਡ ਦੇ ਵਿੱਚ ਚੋਰ ਚੋਰੀ ਕਰਕੇ ਲੈ ਜਾਂਦੇ ਆ।
ਦੋ ਮੋਟਰਸਾਈਕਲ ਨੌਜਵਾਨ ਆਏ, ਨੌ ਵੱਜ ਕੇ ਇਕਵੰਜਾ ਮਿੰਟ ਤੇ ਤਕਰੀਬਨ ਵੀਹ ਕੁ ਸਕਿੰਟਾਂ ਦੇ ਵਿੱਚ ਉਹਨਾਂ ਦੀ ਕਾਰ ਉਹ ਆਪਣੀ ਕੋਈ ਡੁਪਲੀਕੇਟ ਚਾਬੀ ਲਗਾ ਕੇ ਲੈ ਗਏ।
ਕਾਰ ਦੀ ਚਾਬੀ ਲਾਉਣ ਤੋਂ ਲੈ ਕੇ ਲੈ ਕੇ ਜਾਣ ਤੱਕ ਵੀਹ ਸਕਿੰਟਾਂ ਦੇ ਵਿੱਚ ਵਿੱਚ ਸਾਰੀ ਕਾਰਵਾਈ ਪੂਰੀ ਹੋ ਜਾਂਦੀ ਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਚੋਰ ਅੱਜ ਕੱਲ੍ਹ ਕਿਸ ਤਰ੍ਹਾਂ ਅੱਖ ਦੇ ਫੋਰੇ ਨਾਲ ਹੀ ਗੱਡੀਆਂ, ਮੋਟਰਸਾਈਕਲ ਤੇ ਹੋਰ ਵਾਹਨ ਚੋਰੀ ਕਰਕੇ ਲੈ ਜਾਂਦੇ ਆ, ਇਸ ਦੀ ਉਦਾਹਰਨ ਬਣਿਆ ਹੈ Faridkot ਦਾ ਮੁਹੱਲਾ ਜਾਣੀਆਂ, ਜਿੱਥੇ ਕਿ ਗਲੀ ਦੇ ਬਾਹਰ ਪੰਜ ਮਿੰਟ ਪਹਿਲਾਂ ਖੜ੍ਹੀ ਕੀਤੀ ਹੋਂਡਾ ਸਿਟੀ ਕਾਰ ਸਿਰਫ ਵੀਹ ਸੈਕਿੰਡ ਦੇ ਵਿੱਚ ਚੋਰ ਚੋਰੀ ਕਰਕੇ ਲੈ ਜਾਂਦੇ ਆ। ਜਿਹੜੀ ਇਸ ਚੋਰੀ ਦੀ ਸੀਸੀਟੀਵੀ ਸਾਹਮਣੇ ਆਈ ਆ, ਉਸ ਦੇ ਵਿੱਚ ਦਿਖਾਈ ਦਿੰਦਾ ਹੈ ਕਿ ਚੋਰ ਕੋਲ ਦੀ ਲੰਘਣ ਲੱਗਾ ਕਾਰ ਦੇ ਮੋਟਰਸਾਈਕਲ ਦੇ ਪਿੱਛੋਂ ਉਤਰਦਾ, ਚਾਬੀ ਲਾਉਂਦਾ ਤੇ ਸਟਾਰਟ ਕਰਕੇ ਨਾਲ ਦੀ ਨਾਲ ਚਲਾ ਜਾਂਦਾ। ਯਾਨੀ ਲਗਭਗ ਵੀਹ ਸਕਿੰਟਾਂ ਦੇ ਵਿੱਚ ਵਿੱਚ ਕਾਰ ਦੀ ਚਾਬੀ ਲਾਉਣ ਤੋਂ ਲੈ ਕੇ ਲੈ ਕੇ ਜਾਣ ਤੱਕ ਵੀਹ ਸਕਿੰਟਾਂ ਦੇ ਵਿੱਚ ਵਿੱਚ ਸਾਰੀ ਕਾਰਵਾਈ ਪੂਰੀ ਹੋ ਜਾਂਦੀ ਹੈ। ਹੁਣ ਪੁਲਿਸ ਇਸ ਮਾਮਲੇ ਦੇ ਵਿੱਚ ਲੱਗੀ ਹੋਈ ਹੈ ਤੇ ਲੱਭ ਰਹੀ ਹੈ ਚੋਰਾਂ ਨੂੰ, ਵੱਖ-ਵੱਖ ਥਾਵਾਂ ਤੇ ਹੋਰ ਸੀਸੀਟੀਵੀ ਖੰਗਾਲੀਆਂ ਜਾ ਰਹੀਆਂ।
ਮੇਰੇ ਫਰੈਂਡ ਮੇਰੇ ਤੋਂ ਲੈ ਕੇ ਗਿਆ ਸੀਗਾ ਗੱਡੀ, ਉਹਦੇ ਨਾ ਕੋਈ ਐਮਰਜੈਂਸੀ ਕੰਮ ਸੀਗਾ ਜੀ ਉਹਨੂੰ, ਤੇ ਜਦੋਂ ਉਹ ਆਪਦੇ ਘਰੇ ਪਹੁੰਚ ਗਿਆ, ਗੱਡੀ ਉਹਨੇ ਖੜਾਈ ਹੈ ਤੇ ਉਹ ਅੰਦਰ ਹੀ ਗਿਆ, ਬਸ ਪੰਜ ਛੇ ਮਿੰਟਾਂ ਦੀ ਗੱਲ ਹੀ ਹੈ, ਬਾਹਰੋਂ ਗੱਡੀ ਗਾਇਬ ਹੋ ਗਈ। ਦੋ ਮੁੰਡੇ ਆਏ ਬਾਈਕ ਤੇ, ਚਾਬੀ ਲਾਈ ਤੇ ਲੈ ਕੇ ਨਿਕਲ ਗਈ।
ਕੋਈ ਲੱਗਦਾ ਵੀ ਚਾਬੀ ਕੋਈ ਹੋਰ ਬਣੀ ਹੋਊ ਜਾਂ ਕਿਸ ਤਰ੍ਹਾਂ?
ਚਾਬੀ ਹੋਰ ਹੀ ਬਣੀ ਹੋ ਗਈ, ਨਹੀਂ ਤਾਈਓ ਲੈ ਕੇ ਗਏ। ਇਹਨਾਂ ਦਾ ਟਾਈਮ ਤਾਂ ਜਿਹਦੀ ਚਾਬੀ ਗੱਡੀ ਹੁੰਦੀ ਆ, ਉਹਦੇ ਕੋਲ ਵੀ ਜਲਦੀ ਨਹੀਂ ਖੁੱਲ੍ਹਦੀ, ਜਿੰਨੀ ਜਲਦੀ ਉਹ ਖੋਲ੍ਹ ਕੇ ਲੈ ਗਈ।
ਪੁਲਿਸ ਕਾਰਵਾਈ ਕਰ ਰਹੀ ਹੈ?
ਕਾਰਵਾਈ ਪੂਰੀ ਫੁੱਲ ਹੋ ਰਹੀ ਹੈ ਜੀ। ਕੱਲ੍ਹ ਰਾਤ ਤਿੰਨ ਚਾਰ ਵਜੇ ਤੱਕ ਲੱਗੇ ਰਹੇ ਜੀ, ਮੇਰੇ ਫਰੈਂਡ ਵੀ ਤੇ ਪੁਲਿਸ ਵਾਲੇ ਵੀ ਨਾਲ ਹੀ ਸੀਗੇ ਸਾਰੇ।
ਰਾਤ ਦਸ ਵਜੇ ਸਾਡੇ ਕੋਲ ਅਜੀਤਪਾਲ ਜੀ ਜੀਤੂ ਨਾਮ ਦੇ ਅ, ਨੌਜਵਾਨ ਆਇਆ ਲੜਕਾ। ਉਹਨੇ ਦੱਸਿਆ ਕਿ ਉਹਨਾਂ ਦੀ ਇੱਕ ਕਾਰ ਸੀ ਹੋਂਡਾ ਸਿਟੀ, ਹੋਂਡਾ ਸਿਟੀ ਰੰਗ ਬਲੈਕ, ਮਾਡਲ ਦੋ ਹਜ਼ਾਰ ਛੇ, ਐਚ ਆਰ ਛੱਬੀ ਏ ਸੀ ਬਾਈ ਪਚਾਸੀ ਉਹਦਾ ਨੰਬਰ ਹੈ ਤੇ ਮੁਹੱਲਾ ਜਾਨੀਆਂ ਦਾ ਉਹ ਰਹਿਣ ਵਾਲਾ ਹੈ। ਨਾਲ ਹੀ ਲਾਲ ਦੁਆਰਾ ਮੰਦਿਰ ਹੈ, ਮੰਦਿਰ ਦੇ ਬਾਹਰ ਤੇ ਗਲੀ ਦੇ ਵਿੱਚ ਉਹਨਾਂ ਦੀ ਕਾਰ ਖੜੀ ਸੀ। ਦੋ ਮੋਟਰਸਾਈਕਲ ਨੌਜਵਾਨ ਆਏ, ਨੌ ਵੱਜ ਕੇ ਇਕਵੰਜਾ ਮਿੰਟ ਤੇ ਤਕਰੀਬਨ ਵੀਹ ਕੁ ਸਕਿੰਟਾਂ ਦੇ ਵਿੱਚ ਉਹਨਾਂ ਦੀ ਕਾਰ ਉਹ ਆਪਣੀ ਕੋਈ ਡੁਪਲੀਕੇਟ ਚਾਬੀ ਲਗਾ ਕੇ ਲੈ ਗਏ। ਤੇ ਉਸ ਤੋਂ ਬਾਅਦ ਅਸੀਂ ਰਾਤ ਦੇ ਰਾਤ ਵੀ ਕਾਫੀ ਕੈਮਰੇ ਵਗੈਰਾ ਦੇਖੇ, ਲੇਕਿਨ ਬਹੁਤੇ ਘਰਾਂ ਦੇ ਜਿਹੜੇ ਕੈਮਰੇ ਉਹ ਬੰਦ ਪਏ ਆ, ਬਲੈਕ ਆਊਟ ਕਰਨ ਬੰਦ ਕੀਤੇ ਹੋਏ, ਲੋਕਾਂ ਨੂੰ ਬੜੀ ਪਰੇਸ਼ਾਨੀ ਆ ਰਹੀ। ਲੇਕਿਨ ਫਿਰ ਵੀ ਅਸੀਂ ਵੱਖ-ਵੱਖ ਐਂਗਲਾਂ ਤੋਂ ਇਹਦੀ ਜਾਂਚ ਕਰ ਰਹੇ ਹਾਂ। ਜੋ ਵੀ ਨਤੀਜਾ ਸਾਹਮਣੇ ਹੋਊਗਾ, ਜ਼ਰੂਰ ਦੱਸਾਂਗੇ।
ਤਾਈਓ ਲੈ ਕੇ ਗਏ।